ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਸੋਲਹੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੈ ਧਰਤੀ ਅਰ ਆਕਾਸ਼ਾ, ਸਿਮਰੈ ਚੰਦ ਸੂਰਜ ਗੁਣ ਤਾਸਾ। ਭਾਈ ਮਾਰੂ ਸੋਲਹੇ ਵਿੱਚ ਪੰਜਵੇਂ ਪਾਤਸ਼ਾਹ ਕਿਰਪਾ ਕਰਦੇ ਨੇ, ਧਰਤੀ ਆਕਾਸ਼ ਪ੍ਰਭੂ ਦੀ ਰਜ਼ਾ ਵਿੱਚ ਨੇ। ਪੌਣ ਪਾਣੀ, ਭਾ ਪਾਣੀ, ਅੱਗ, ਇਹ ਤੱਤ ਵੀ ਪ੍ਰਭੂ ਦੀ ਰਜ਼ਾ 'ਚ ਕੰਮ ਕਰ ਰਹੇ ਨੇ। ਸਿਮਰੈ ਖੰਡ ਦੀਪ ਸਭ ਲੋਆ, ਸਿਮਰੈ ਪਾਤਾਲ ਪੁਰੀਆ ਸਚ ਸੋਵਾ। ਖੰਡਾ, ਦੀਪਾਂ, ਮੰਡਲਾਂ, ਇਹ ਜੀਵ ਸਭ ਪ੍ਰਭੂ ਨੂੰ ਧਿਆ ਰਹੇ ਨੇ। ਪਤਾਲ, ਸਾਰੀ ਪੁਰੀਆਂ, ਇਹ ਵੀ ਪ੍ਰਭੂ ਦੀ ਆਰਾਧਨਾ ਕਰ ਰਹੇ ਨੇ। ਸਿਮਰੈ ਖਾਣੀ ਸਿਮਰੈ ਬਾਣੀ, ਸਿਮਰੈ ਸਗਲੇ ਹਰ ਜਨਾ। ਸਾਰੀ ਖਾਣੀਆਂ ਬਾਣੀਆਂ ਉਸ ਪ੍ਰਭੂ ਦੀ ਰਜ਼ਾ ਵਿੱਚ ਭਾਈ ਤੁਰ ਰਹੇ ਨੇ। ਸਿਮਰੈ ਬ੍ਰਹਮੇ ਵਿਸ਼ਨ ਮਹੇਸ਼ਾ, ਸਿਮਰੈ ਦੇਵਤੇ ਕੋੜ 33। ਬ੍ਰਹਮੇ ਵਿਸ਼ਨੂੰ ਸਭ ਪ੍ਰਭੂ ਨੂੰ ਯਾਦ ਕਰ ਰਹੇ ਨੇ। 33 ਕਰੋੜ ਦੇਵਤੇ ਵੀ ਪ੍ਰਭੂ ਨੂੰ ਧਿਆ ਰਹੇ ਨੇ। ਸਿਮਰੈ ਜਖ ਦੈਂਤ ਸਭ ਸਿਮਰੈ, ਅਗੰਤ ਨ ਜਾਈ ਜਸ ਗਨਾ। ਜਖ ਦੈਂਤ ਅਗਿਣਤ ਜੀਵ ਉਸ ਪ੍ਰਭੂ ਦੀ ਆਰਾਧਨਾ ਕਰ ਰਹੇ ਨੇ। ਸਿਮਰੈ ਪਸ਼ ਪੰਖੀ ਸਭ ਭੂਤਾ, ਸਿਮਰੈ ਬਨ ਪਰਬਤ ਅਵਧੂਤਾ। ਪਸ਼ੂ ਪੰਛੀ ਸਭ ਪ੍ਰਭੂ ਨੂੰ ਧਿਆ ਰਹੇ ਨੇ। ਜੰਗਲ ਜਿੰਨੇ ਵੀ ਪਰਬਤ ਨੇ ਸਭ ਕਰਤਾਰ ਦੀ ਆਰਾਧਨਾ ਕਰ ਰਹੇ ਨੇ। ਲਤਾ ਬਲੀ ਸਾਖ ਸਭ ਸਿਮਰੈ, ਰਵ ਰਿਆ ਸੁਆਮੀ ਸਭ ਮਨਾ। ਵੇਲ ਰੁੱਖਾਂ ਦੀਆਂ ਸ਼ਾਖਾਂ ਸਭ ਪਰਮਾਤਮਾ ਦੀ ਰਜ਼ਾ 'ਚ ਤੁਰ ਰਹੇ ਨੇ। ਸਿਮਰੈ ਥੂਲ ਸੂਖਮ ਸਭ ਜੰਤਾ, ਸਿਮਰੈ ਸਿੱਧ ਸਾਧਿਕ ਹਰ ਮੰਤਾ। ਵੱਡੇ ਵੱਡੇ ਸ਼ਰੀਰਾਂ ਤੋਂ ਲੈ ਕੇ ਨਿੱਕੇ ਸ਼ਰੀਰਾਂ ਵਾਲੇ ਜੀਵ ਵੀ ਜਪ ਰਹੇ ਨੇ। ਸਿੱਧ ਸਾਧਕ ਵੀ ਪ੍ਰਭੂ ਨੂੰ ਧਿਆ ਰਹੇ ਨੇ। ਗੁਪਤ ਪ੍ਰਗਟ ਸਿਮਰੈ ਪ੍ਰਭ ਮੇਰੇ, ਸਗਲ ਭਵਨ ਕਾ ਪ੍ਰਭ ਤਨਾ। ਦਿਸਤੇ ਅਣਦਿਸਤੇ ਸਾਰੇ ਜੀਵ ਉਸ ਕਰਤਾਰ ਨੂੰ ਜਪ ਰਹੇ ਨੇ। ਸਿਮਰੈ ਨਰ ਨਾਰੀ ਆਸਰਮਾ, ਸਿਮਰੈ ਜਾਤ ਜੋਤ ਸਭ ਵਰਨਾ। ਜਿੰਨੇ ਜਾਤ ਵਰਨ ਸਭ ਉਸ ਕਰਤਾਰ ਦਾ ਪ੍ਰਭੂ ਦਾ ਆਰਾਧਨ ਕਰ ਰਹੇ ਨੇ। ਸਿਮਰੈ ਗੁਣੀ ਚਤੁਰ ਸਭ ਬੇਤੇ, ਸਿਮਰੈ ਰੈਣੀ ਅਰ ਦੀਨਾ। ਗੁਣਵਾਨ ਚਤੁਰ ਸਿਆਣੇ ਦਿਨ ਰਾਤ ਕਰਤਾਰ ਦੀ ਆਰਾਧਨਾ ਕਰ ਰਹੇ ਨੇ। ਸਿਮਰੈ ਘੜੀ ਮੂਰਤ ਪਲ ਨਿਮਖਾ, ਸਿਮਰੈ ਕਾਲ ਅਕਾਲ ਸੁਚ ਸੋਚਾ। ਘੜੀ ਮੂਹਰਤ ਪਲ ਸਭ ਪ੍ਰਭੂ ਦੇ ਹੁਕਮ 'ਚ ਨੇ। ਮੌਤ ਪ੍ਰਭੂ ਦੇ ਹੁਕਮ ਵਿੱਚ ਤੁਰੀ ਆ ਰਹੀ ਹੈ।
ਸਿਮਰੈ ਸੌਣ ਸ਼ਾਸਤਰ ਸੰਜੋਗਾ, ਅਲਖ ਨਾ ਲਖੀਐ ਇਕ ਖੀਨਾ। ਸੰਜੋਗ ਦੱਸਣ ਵਾਲੇ ਜੋਤਿਸ਼ ਸ਼ਾਸਤਰ ਸਭ ਪ੍ਰਭੂ ਦੀ ਰਜ਼ਾ ਵਿੱਚ ਤੁਰ ਰਹੇ ਨੇ। ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਹੇ ਸਭ ਕੁਛ ਕਰਨ ਦੇ ਸਮਰੱਥ ਪ੍ਰਭੂ, ਸਭ ਦੇ ਦਿਲਾਂ ਦੀ ਜਾਣਨ ਵਾਲੇ। ਕਰ ਕਿਰਪਾ ਜਿਸ ਭਗਤੀ ਲਾਵ, ਜਨਮ ਪਦਾਰਥ ਸੋ ਜਿਨਾ। ਕਿਰਪਾ ਕਰਕੇ ਜਿਹਨੂੰ ਭਗਤੀ ਚ ਲਾਉਂਦੇ ਹੋ, ਉਹ ਮਨੁੱਖਾ ਬਾਜੀ ਜਿੱਤ ਲੈਂਦਾ। ਜਾ ਕੈ ਮਨ ਬੂਠਾ ਪ੍ਰਭ ਆਪਣਾ, ਪੂਰੈ ਕਰਮ ਗੁਰ ਕਾ ਜਪ ਜਪਨਾ। ਜਿਸ ਮਨੁੱਖ ਦੇ ਮਨ 'ਚ ਪ੍ਰਭੂ ਆ ਵਸਦਾ, ਉਹ ਪੂਰੀ ਮਿਹਰ ਨਾਲ ਗਹੁ ਨਾਲ ਪ੍ਰਭੂ ਦਾ ਜਾਪ ਜਪਦਾ। ਸਰਬ ਨਿਰੰਤਰ ਸੋ ਪ੍ਰਭ ਜਾਤਾ, ਬਹੁੜ ਨਾ ਜੋਨੀ ਭਰਮ ਰੂਨਾ। ਉਹ ਮਨੁੱਖ ਉਸ ਪ੍ਰਭੂ ਦੇ ਸਭਨਾਂ ਦੇ ਅੰਦਰ ਵਸਦਾ ਵਸਦਾ ਪਛਾਣ ਲੈਂਦਾ। ਉਹ ਮਨੁੱਖ ਮੁੜ ਜੂਨਾਂ ਦੀ ਭਟਕਣਾ ਵਿੱਚ ਦੁਖੀ ਨਹੀਂ ਹੁੰਦਾ। ਗੁਰ ਕਾ ਸ਼ਬਦ ਵਸੈ ਮਨ ਜਾ ਕੈ, ਦੂਖ ਦਰਦ ਭਰਮ ਤਾ ਕਾ ਭਾਗੈ। ਗੁਰੂ ਦਾ ਸ਼ਬਦ ਜਿਸ ਮਨੁੱਖ ਦੇ ਮਨ 'ਚ ਟਿਕ ਜਾਂਦਾ, ਦੁੱਖ ਦਰਦ ਉਸ ਦਾ ਨਾਸ ਹੋ ਜਾਂਦਾ। ਸੁਖ ਸਹਿਜ ਆਨੰਦ ਨਾਮ ਰਸ, ਅਨਹਦ ਬਾਣੀ ਸਹਿਜ ਧੁਨਾ। ਫਿਰ ਉਸ ਦੇ ਅੰਦਰ ਆਤਮਿਕ ਅਡੋਲਤਾ ਦੇ ਸੁੱਖ ਆਨੰਦ ਬਣੇ ਰਹਿੰਦੇ ਹੈ। ਸੋ ਧਨਵੰਤਾ ਜਿਨ ਪ੍ਰਭ ਧਿਆਇਆ, ਸੋ ਪਤਵੰਤਾ ਜਿਨ ਸਾਧ ਸੰਗ ਪਾਇਆ। ਭਾਈ ਉਹ ਧਨਵਾਨ ਹੈ ਜਿਹਨੇ ਪ੍ਰਭੂ ਨੂੰ ਧਿਆਇਆ, ਉਹ ਇੱਜ਼ਤ ਵਾਲਾ ਹੈ ਜਿਹਨੇ ਸਾਧ ਸੰਗਤ ਹਾਸਲ ਕਰ ਲਈ ਹੈ। ਪਾਰ ਬ੍ਰਹਮ ਜਾ ਕੈ ਮਨ ਬੂਠਾ, ਸੋ ਪੂਰ ਕਰਮਾ ਨਾ ਛੀਨਾ। ਜਿਸ ਮਨੁੱਖ ਦੇ ਮਨ 'ਚ ਪ੍ਰਭੂ ਵਸ ਗਿਆ, ਉਹ ਜਗਤ ਵਿੱਚ ਉੱਘਾ ਹੋ ਗਿਆ। ਜਲ ਥਲ ਮਹੀਅਲ ਸੁਆਮੀ ਸੋਈ, ਅਵਰ ਨਾ ਕਹੀਐ ਦੂਜਾ ਕੋਈ। ਜਲ ਥਲ ਸਭ ਥਾਂ ਤੇ ਪ੍ਰਭੂ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਗੁਰ ਗਿਆਨ ਅੰਜਨ ਕਾਟਿਓ ਭਰਮ ਸਗਲਾ, ਅਵਰ ਨਾ ਦੀਸੈ ਇਕ ਖੇਨਾ। ਗੁਰੂ ਦੇ ਗਿਆਨ ਦੇ ਸੁਰਮੇ ਨੇ ਸਾਰਾ ਭਰਮ ਜਾਲ ਕੱਟ ਦਿੱਤਾ। ਊਚ ਤੇ ਉੱਚਾ ਦਰਬਾਰਾ, ਕਹਿ ਨਾ ਜਾਈ ਅੰਤ ਨਾ ਪਾਰਾ। ਪ੍ਰਭੂ ਦਾ ਦਰਬਾਰ ਉੱਚੇ ਤੋਂ ਉੱਚਾ, ਉਸ ਦਾ ਅੰਤ ਨਹੀਂ ਪੈ ਸਕਦਾ। ਗਹਿਰ ਗੰਭੀਰ ਅਥਾਹ ਸੁਆਮੀ, ਅਤੁਲ ਨਾ ਜਾਈ ਕਿਆ ਮਿਨਾ। ਹੇ ਡੂੰਘੇ ਅਥਾਹ ਵੱਡੇ ਜਿਗਰੇ ਵਾਲੇ ਮਾਲਕ, ਤੈਨੂੰ ਮਿਣਿਆ ਨਹੀਂ ਜਾ ਸਕਦਾ। ਤੂੰ ਕਰਤਾ ਤੇਰਾ ਸਭ ਕੀਆ, ਤੁਝ ਬਿਨ ਅਵਰ ਨਾ ਕੋਈ ਬੀਆ। ਤੂੰ ਪ੍ਰਭੂ ਪੈਦਾ ਕਰਨ ਵਾਲਾ, ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਆਦ ਮੱਧ ਅੰਤ ਪ੍ਰਭ ਤੂੰ ਹੈ, ਸਗਲ ਪਸਾਰਾ ਤੁਮ ਤਨਾ। ਜਗਤ ਦੇ ਸ਼ੁਰੂ ਚ ਅਖੀਰ ਚ ਤੂੰ ਹੀ ਸਦਾ ਸਦਾ ਕਾਇਮ ਰਹਿਣ ਵਾਲਾ।
ਜਮਦੂਤ ਤਿਸ ਨਿਕਟ ਨ ਆਵੈ, ਸਾਧ ਸੰਗ ਹਰ ਕੀਰਤਨ ਗਾਵੈ। ਜਮਦੂਤ ਉਹਦੇ ਨੇੜੇ ਵੀ ਨਹੀਂ ਆਉਂਦੇ ਜਿਹੜਾ ਪ੍ਰਭੂ ਦਾ ਆਰਾਧਨ ਕਰਦਾ। ਸਗਲ ਮਨੋਰਥ ਤਾ ਕੇ ਪੂਰਨ, ਜੋ ਸ਼ਰਵਣੀ ਪ੍ਰਭ ਕਾ ਜਸ ਸੁਣਾ। ਜਿਹੜੇ ਕੰਨਾਂ ਨਾਲ ਪ੍ਰਭੂ ਦਾ ਜਸ ਸੁਣਦਾ, ਉਹਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਤੂੰ ਸਭਨਾ ਕਾ ਸਭ ਕੋ ਤੇਰਾ, ਸਾਚੇ ਸਾਹਿਬ ਗਹਿਰ ਗੰਭੀਰਾ। ਪ੍ਰਭੂ ਤੂੰ ਸਾਰਿਆਂ ਦਾ, ਸਾਰੇ ਜੀਵ ਤੇਰੇ ਨੇ। ਕਹੋ ਨਾਨਕ ਸਹੀ ਜਨ ਊਤਮ, ਜੋ ਭਾਵੈ ਸੁਆਮੀ ਤੁਮ ਮਨਾ। ਤੇ ਨਾਨਕ ਆਖਦਾ ਉਹੀ ਮਨੁੱਖ ਸ੍ਰੇਸ਼ਟ ਨੇ ਜਿਹੜੇ ਤੇਰੇ ਮਨ ਨੂੰ ਪ੍ਰਭੂ ਚੰਗੇ ਲੱਗਦੇ ਨੇ। ਮਾਰੂ ਮਹੱਲਾ ਪੰਜਵਾਂ। ਪ੍ਰਭ ਸਮਰੱਥ ਸਰਬ ਸੁਖ ਦਾਨਾ, ਸਿਮਰੋ ਨਾਮ ਹੋਹੋ ਮਿਹਰਬਾਨਾ। ਹੇ ਸਾਰੀਆਂ ਤਾਕਤਾਂ ਦੇ ਮਾਲਕ ਪ੍ਰਭੂ, ਸਾਰੇ ਸੁੱਖ ਦੇਣ ਵਾਲੇ, ਮੇਰੇ ਉੱਤੇ ਮਿਹਰਬਾਨ ਹੋ, ਮੈਂ ਤੇਰਾ ਨਾਮ ਸਿਮਰਦਾ। ਹਰ ਦਾਤ ਜੀ ਜੰਤ ਪੇਖਾਰੀ, ਜਨ ਬਾਂਛੈ ਜਾ ਚੰਗਨਾ। ਪ੍ਰਮਾਤਮਾ ਦਾਤਾ ਦੇਣ ਵਾਲਾ, ਸਾਰੇ ਜੀਵ ਉਹਦੇ ਦਰ ਤੇ ਮੰਗਤੇ ਨੇ। ਮੰਗੋ ਜਨ ਧੂਰ ਪਰਮਗਤ ਪਾਵੋ, ਜਨਮ ਜਨਮ ਕੀ ਮੈਲ ਮਿਟਾਵੋ। ਪ੍ਰਭੂ ਦੇ ਦਰ ਤੋਂ ਮੈਂ ਚਰਨ ਧੂੜ ਮੰਗਣਾ ਵਾ, ਜਿਹਦੇ ਸਦਕਾ ਜਨਮਾਂ ਜਨਮਾਂ ਦੀ ਮੈਲ ਮੁੱਕ ਜਾਂਦੀ ਹੈ। ਦੀਰਘ ਰੋਗ ਮਿਟੈ ਹਰ ਔਖਦ, ਹਰ ਨਿਰਮਲ ਰਾਪੈ ਮੰਗਣਾ। ਹਰੀ ਨਾਮ ਦੀ ਦਵਾਈ ਨਾਲ ਵੱਡੇ ਵੱਡੇ ਰੋਗ ਭਾਈ ਮੁੱਕ ਜਾਂਦੇ। ਸ਼ਰਵਣੀ ਸੁਣੋ ਬਿਮਲ ਜਸ ਸੁਆਮੀ, ਏਕਾ ਓਟ ਤਜੋ ਬਿਖ ਕਾਮੀ। ਹੇ ਸੁਆਮੀ, ਮਿਹਰ ਕਰ, ਮੈਂ ਕੰਨਾਂ ਨਾਲ ਤੇਰਾ ਜਸ ਸੁਣਦਾ ਰਹਾਂ, ਮੈਨੂੰ ਸਿਰਫ ਤੇਰਾ ਹੀ ਆਸਰਾ ਹੈ। ਨਿਵਨੇ ਪਾਏ ਲੱਗੋ ਦਾਸ ਤੇਰੇ, ਕਰ ਸੁਕਰਤ ਨਾਹੀ ਸੰਗਨਾ। ਮੈਂ ਨਿਉ ਨਿਉ ਕੇ ਤੇਰੇ ਸੇਵਕਾਂ ਦੀ ਚਰਨੀ ਲੱਗਦਾ ਰਹਾਂ, ਇਹ ਨੇਕ ਕਮਾਈ ਕਰਦੇ ਮੈਨੂੰ ਝਾਕਾ ਨਾ ਲੱਗੇ। ਰਸਨਾ ਗੁਣ ਗਾਵੈ ਹਰ ਤੇਰੇ, ਮਿਟੈ ਕਮਾਤੇ ਔਗੁਣ ਮੇਰੇ। ਹੇ ਸੁਆਮੀ, ਹੇ ਹਰੀ, ਮੇਰੀ ਜੀਭ ਤੇਰੇ ਗੁਣ ਗਾਉਂਦੀ ਰਹੇ, ਮੇਰੇ ਪਿਛਲੇ ਕੀਤੇ ਹੋਏ ਔਗਣ ਮਿਟ ਜਾਣ। ਸਿਮਰ ਸਿਮਰ ਸੁਆਮੀ ਮਨ ਜੀਵੈ, ਪੰਚ ਦੂਤ ਤਜ ਤੰਗਨਾ। ਮਿਹਰ ਕਰ, ਤੇਰਾ ਨਾਮ ਸਿਮਰ ਸਿਮਰ ਕੇ ਮੇਰੇ ਸਾਰੇ ਜਿਹੜੇ ਦੁੱਖ ਨੇ, ਵਿਕਾਰ ਨੇ, ਮੁੱਕ ਜਾਂਦੇ ਨੇ। ਚਰਨ ਕਮਲ ਜਪ ਬੋਹਿਤ ਚਰੀਐ, ਸੰਤ ਸੰਗ ਮਿਲ ਸਾਗਰ ਤਰੀਐ। ਭਾਈ ਪ੍ਰਭੂ ਦਾ ਧਿਆਨ ਧਰ ਕੇ ਸੰਗਤ 'ਚ ਬਹਿ ਕੇ ਸਾਗਰ ਤਰ ਜਾਈਦਾ। ਅਰਚਾ ਬੰਦਨ ਹਰ ਸਕਤ ਸਮਤ ਨਿਵਾਸੀ, ਬਹੁੜ ਜੋਨ ਨਾ ਨੰਗਨਾ। ਪਰਮਾਤਮਾ ਨੂੰ ਸਭ ਜੀਵਾਂ ਵਿੱਚ ਇੱਕ ਸਮਾਨ ਵਸਦਾ ਜਾਣ ਲੈਣਾ, ਇਹੀ ਉਸ ਦੀ ਅਸਲੀ ਪੂਜਾ ਹੈ। ਦਾਸ ਦਾਸਨ ਕੋ ਕਰ ਲਿਓ ਗੋਪਾਲਾ, ਕਿਰਪਾ ਨਿਧਾਨ ਦੀਨ ਦਿਆਲਾ। ਹੇ ਗੋਪਾਲ, ਮੈਨੂੰ ਆਪਣੇ ਦਾਸਾਂ ਦਾ ਦਾਸ ਬਣਾ, ਕਿਰਪਾ ਦੇ ਖਜ਼ਾਨੇ ਦੀਆਂ ਦੇ ਦਰ ਜੀਆਂ ਤੇ ਦਇਆ ਕਰਨ ਵਾਲੇ ਪ੍ਰਭੂ ਕਿਰਪਾ ਕਰੋ। ਸਖਾ ਸਹਾਇ ਪੂਰਨ ਪਰਮੇਸ਼ਰ, ਮਿਲ ਕਦੇ ਨਾ ਹੋਵੀ ਭੰਗਨਾ। ਹੇ ਸਰਵ ਵਿਆਪਕ ਪਰਮੇਸ਼ਰ, ਤੂੰ ਹੀ ਮੇਰਾ ਇੱਕ ਮਿੱਤਰ ਹੈ, ਤੂੰ ਹੀ ਮੇਰਾ ਮਦਦਗਾਰ।
ਮਨ ਤਨ ਅਰਪ ਧਰੀ ਹਰ ਆਗੈ, ਜਨਮ ਜਨਮ ਕਾ ਸੋਇਆ ਜਾਗੈ। ਮੈਂ ਆਪਣਾ ਮਨ ਤਨ ਤੁਹਾਡੇ ਅੱਗੇ ਭੇਟ ਕਰਨਾ, ਮੇਰਾ ਹੁਣ ਸੁੱਤਾ ਮਨ ਸੁਚੇਤ ਹੋ ਗਿਆ। ਜਿਸ ਕਾ ਸਾਹ ਸੋਈ ਪ੍ਰਤਪਾਲਕ, ਹਰ ਤਿਆਗੀ ਹਉ ਮੈਂ ਹੰਤਨਾ। ਜਿਸ ਪਰਮਾਤਮਾ ਨੇ ਪੈਦਾ ਕੀਤਾ ਉਹੀ ਜੀਵਾਂ ਨੂੰ ਪਾਲਦਾ ਹੈ। ਜਲ ਥਲ ਪੂਰਨ ਅੰਤਰ ਜਾਮੀ, ਘਟ ਘਟ ਰਵਿਆ ਛਲ ਸੁਆਮੀ। ਸਭ ਦਿਲਾਂ ਦੀ ਜਾਣਨ ਵਾਲਾ ਪ੍ਰਭੂ ਸਭ ਥਾਂ ਤੇ ਹੈ, ਹਰੇਕ ਹਿਰਦੇ 'ਚ ਉਹ ਵਸਦਾ ਹੈ। ਪਰਮ ਪੀਤ ਖੋਈ ਗੁਰ ਪੂਰੈ, ਏਕ ਰਵਿਆ ਸਰਬੰਗਣਾ। ਪੂਰੇ ਗੁਰੂ ਨੇ ਜਿਸ ਮਨੁੱਖ ਦੀ ਭਟਕਣਾ ਮੁਕਾ ਦਿੱਤੀ ਹੈ, ਉਹ ਪ੍ਰਭੂ ਨੂੰ ਵਿਆਪਕ ਸਮਝਦਾ ਹੈ। ਜਤ ਕਤ ਪੇਖੋਂ ਪ੍ਰਭ ਸੁਖ ਸਾਗਰ, ਹਰ ਤੋਟ ਭੰਡਾਰ ਨਾਹੀ ਰਤਨਾਗਰ। ਪ੍ਰਭੂ ਮੈਂ ਜਿੱਧਰ ਕਿੱਧਰ ਵੇਖਣਾ ਇੱਕ ਤੂੰ ਹੀ ਹੈ, ਰਤਨਾਂ ਦੀ ਖਾਣ ਉਸ ਪਰਮਾਤਮਾ ਦੇ ਖਜ਼ਾਨੇ 'ਚ ਕਦੀ ਕਮੀ ਨਹੀਂ ਹੁੰਦੀ। ਅਗਾਹ ਅਗਾਹ ਕਿਛ ਮਿਤ ਨਹੀਂ ਪਾਈਐ, ਸੋ ਬੂਝੈ ਜਿਸ ਕਿਰਪੰਗਨਾ। ਉਸ ਪਰਮਾਤਮਾ ਦੀ ਹਸਤੀ ਦਾ ਕੋਈ ਹੱਦ ਬੰਨਾ ਨਹੀਂ ਲੱਭ ਸਕਦਾ। ਛਾਤੀ ਸੀਤਲ ਮਨ ਤਨ ਠੰਡਾ, ਜਨਮ ਜਨਮ ਕੀ ਮਿਟਵੀ ਡੰਜਾ। ਉਹ ਵਡਭਾਗਿਆਂ ਦਾ ਹਿਰਦਾ ਸ਼ਾਂਤ ਹੋ ਜਾਂਦਾ ਜਿਸ ਦੇ ਮਨ 'ਚ ਪ੍ਰਭੂ ਵਸ ਜਾਂਦਾ, ਫਿਰ ਉਹਨਾਂ ਦੀ ਜਨਮ ਮਰਨ ਦੀ ਗੇੜ ਵਿੱਚ ਪਾਉਣ ਵਾਲੀ ਸੜਨ ਮਿਟ ਜਾਂਦੀ ਹੈ। ਕਰ ਗਏ ਕਾਢ ਲਈਏ ਪ੍ਰਭ ਆਪਣੇ, ਹਮਿਓ ਤਾਰ ਦ੍ਰਿਸ਼ਟੰਗਨਾ। ਜਿਨ੍ਹਾਂ ਨੂੰ ਹੱਥ ਫੜ ਕੇ ਆਤਮਿਕ ਜੀਵਨ ਦੇਣ ਵਾਲੀ ਨਿਗਾਹ ਕਰਕੇ ਪ੍ਰਭੂ ਨੇ ਸੰਸਾਰ ਸਾਗਰ ਤੋਂ ਕੱਢ ਲਿਆ ਹੈ। ਏਕੋ ਰਵ ਰਹਿਆ ਸਭ ਠਾਈ, ਤਿਸ ਬਿਨ ਦੂਜਾ ਕੋਈ ਨਾਹੀ। ਪਰਮਾਤਮਾ ਹਰ ਥਾਂ ਤੇ ਵਸਿਆ, ਉਸ ਤੋਂ ਬਿਨਾਂ ਕੋਈ ਨਹੀਂ ਹੈ। ਆਦ ਮੱਧ ਅੰਤ ਪ੍ਰਭ ਰਵਿਆ, ਤ੍ਰਿਸ਼ਨ ਬੁਝੀ ਪਰ ਮੰਗਨਾ। ਪਰਮਾਤਮਾ ਦੀ ਜਗਤ ਰਚਨਾ ਸ਼ੁਰੂ ਚ ਵੀ ਸੀ, ਹੁਣ ਵੀ ਹੈ, ਤੇ ਉਹ ਪ੍ਰਭੂ ਨੂੰ ਜਪਿਆਂ ਤ੍ਰਿਸ਼ਨਾ ਮੁੱਕ ਜਾਂਦੀ ਹੈ। ਗੁਰ ਪਰਮੇਸ਼ਰ ਗੁਰ ਗੋਬਿੰਦ, ਗੁਰ ਕਰਤਾ ਗੁਰ ਸਦ ਬਖਸ਼ੰਦ। ਗੁਰੂ ਪਰਮੇਸ਼ਵਰ ਦਾ ਰੂਪ ਹੈ, ਗੋਬਿੰਦ ਦਾ ਰੂਪ ਹੈ, ਗੁਰੂ ਕਰਤਾਰ ਦਾ ਰੂਪ ਹੈ, ਬਖਸ਼ਿਸ਼ਾਂ ਕਰਨ ਵਾਲਾ। ਗੁਰ ਜਪ ਜਾਪ ਜਪਤ ਫਲ ਪਾਇਆ, ਗਿਆਨ ਦੀਪਕ ਸੰਤ ਸੰਗ ਨਾਲ। ਸਾਧ ਸੰਗਤ ਚ ਟਿਕ ਕੇ ਗੁਰੂ ਦਾ ਦੱਸਿਆ ਹਰੀ ਨਾਮ ਜਪਦਿਆਂ ਮਨੁੱਖ ਦੇ ਹਿਰਦੇ ਦਾ ਦੀਵਾ ਜਗ ਪੈਂਦਾ। ਜੋ ਪੇਖਾ ਸੋ ਸਭ ਕਿਛ ਸੁਆਮੀ, ਜੋ ਸੁਣਨਾ ਸੋ ਪ੍ਰਭ ਕੀ ਬਾਣੀ। ਸੰਸਾਰ ਵਿੱਚ ਮੈਂ ਜੋ ਕੁਛ ਵੇਖਣਾ ਵਾ ਉਹ ਮਾਲਕ ਦਾ ਰੂਪ ਹੈ, ਜੋ ਸੁਣਨਾ ਹਾਂ ਉਹ ਪ੍ਰਭੂ ਹੀ ਹਰ ਥਾਂ ਤੇ ਬੋਲ ਰਿਹਾ ਹੈ। ਜੋ ਕੀਨੋ ਸੋ ਤੁਮੈ ਕਰਾਇਓ, ਸ਼ਰਨ ਸਾਈ ਸੰਤਾ ਤਨਾ। ਜੋ ਕੁ ਜੀਵ ਕਰਦੇ ਨੇ ਪ੍ਰਭੂ ਤੂੰ ਹੀ ਕਰ ਰਿਹਾ, ਤੂੰ ਸ਼ਰਨ ਪਿਆ ਦੀ ਸਹਾਇਤਾ ਕਰਨ ਵਾਲਾ। ਜਾਚਕ ਜਾਚੈ ਤੁਮੈ ਆਰਾਧੈ, ਪਤਿਤ ਪਾਵਨ ਪੂਰਨ ਪ੍ਰਭ ਸਾਧੈ। ਪ੍ਰਭੂ ਤੇ ਤੇਰਾ ਮੈਂ ਮੰਗਤਾ ਹਾਂ, ਮੈਂ ਤੇਥੋਂ ਹੀ ਮੰਗਣਾ ਹਾਂ। ਏਕੋ ਦਾਨ ਸਰਬ ਸੁਖ ਗੁਣ ਨਿਧ, ਆਨ ਮੰਗਨ ਨਿਹ ਕਿੰਚਨਾ। ਹੇ ਸਾਰੇ ਦੁੱਖ ਸੁੱਖ ਦੇਣ ਵਾਲੇ ਪ੍ਰਭੂ, ਗੁਣਾਂ ਦੇ ਖਜ਼ਾਨੇ ਪ੍ਰਭੂ, ਮੈਂ ਸਿਰਫ ਤੇਰੇ ਨਾਮ ਦੇ ਹੀ ਦਾਨ ਮੰਗਣਾ ਹਾਂ।
ਕਾਇਆ ਪਾਤਰ ਪ੍ਰਭ ਕਰਣੈ ਹਾਰਾ, ਲੱਗੀ ਲਾਗ ਸੰਤ ਸੰਗਾਰਾ। ਸਮਰੱਥ ਪ੍ਰਭੂ ਉਸ ਮਨੁੱਖ ਦੇ ਸਰੀਰ ਨੂੰ ਯੋਗ ਭਾਂਡਾ ਬਣਾ ਦਿੰਦਾ ਜਿਸ ਨੂੰ ਸਾਧ ਸੰਗਤ ਦੀ ਛੋਹ ਲੱਗੀ, ਭਾਵ ਉੱਥੇ ਨਾਮ ਟਿਕ ਜਾਂਦਾ। ਨਿਰਮਲ ਸੋਏ ਬਣੀ ਹਰ ਬਾਣੀ, ਮਨਾ ਮਜੀਠੈ ਰੰਗਨਾ। ਫਿਰ ਪਰਮਾਤਮਾ ਦੀ ਸਿਫਤ ਸਲਾਹ ਵਾਲੀ ਬਾਣੀ ਦੇ ਰਾਹੀਂ ਉਸ ਮਨੁੱਖ ਦੀ ਸ਼ੋਭਾ ਚੰਗੀ ਬਣੀ ਰਹਿੰਦੀ ਹੈ। 16 ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜਿਆ। ਉਸ ਮਨੁੱਖ ਦਾ ਜੀਵਨ ਮੁਕੰਮਲ ਤੌਰ ਤੇ ਸਫਲ ਹੋ ਜਾਂਦਾ ਹੈ ਜੇ ਤੇ ਪਰਮਾਤਮਾ ਬਖਸ਼ਿਸ਼ ਕਰਦਾ, ਭਾਵ ਕਿ ਪ੍ਰਭੂ ਦੇ ਨਾਮ ਦੇ ਨਾਲ ਇੱਕਮਿਕ ਹੋ ਜਾਂਦਾ, ਪ੍ਰਭੂ ਦੇ ਨਾਮ ਦੇ ਨਾਲ ਉਹ ਜੁੜ ਜਾਂਦਾ, ਉਹਦੀ ਸ਼ੋਭਾ ਵੀ ਨਿਰਮਲ ਹੋ ਜਾਂਦੀ ਹੈ। ਆਨੰਦ ਬਿਨੋਦ ਹਰ ਨਾਮ ਸੁਖ ਸਾਗਰ, ਅੰਮ੍ਰਿਤ ਹਰ ਰਸ ਭੁੰਚਨਾ। ਹੇ ਨਾਨਕ, ਹਰੀ ਨਾਮ ਦੀ ਬਰਕਤ ਨਾਲ ਉਸ ਮਨੁੱਖ ਦੇ ਅੰਦਰ ਆਨੰਦ, ਖੁਸ਼ੀਆਂ ਖੇੜੇ ਬਣੇ ਰਹਿੰਦੇ ਨੇ। ਮਾਰੂ ਸੋਲਹੇ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਾਹਿਬ ਹਉ ਸੇਵਕ ਕੀਤਾ, ਜਿਉ ਪਿੰਡ ਸਭ ਤੇਰਾ ਦੀਤਾ। ਹੇ ਪ੍ਰਭੂ, ਤੂੰ ਮੇਰਾ ਮਾਲਕ ਹੈ, ਮੈਂ ਤੇਰਾ ਸੇਵਕ ਹਾਂ, ਇਹ ਜਿੰਦ ਸਰੀਰ ਸਭ ਕੁਛ ਤੇਰਾ ਦਿੱਤਾ। ਕਰਨ ਕਰਾਵਣ ਸਭ ਤੂੰ ਹੈ ਤੂੰ ਹੈ, ਹੈ ਨਾਹੀ ਕਿਛ ਅਸਾੜਾ। ਹੇ ਪ੍ਰਭੂ, ਤੂੰ ਸਭ ਕੁਛ ਕਰਨ ਦੇ ਸਮਰੱਥ ਹੈ, ਅਸਾਂ ਜੀਵਾਂ ਦਾ ਕੋਈ ਜ਼ੋਰ ਨਹੀਂ ਹੈ। ਤੁਮੈ ਪਠਾਏ ਤਾ ਜਗ ਮੈਂ ਆਏ, ਜੋ ਤੁਧ ਭਾਣਾ ਸੇ ਕਰਮ ਕਮਾਏ। ਪ੍ਰਭੂ, ਤੂੰ ਜੀਵਾਂ ਨੂੰ ਭੇਜਣਾ ਤੇ ਜੀਵ ਜਗਤ ਚ ਆਉਂਦੇ ਨੇ, ਜੋ ਤੈਨੂੰ ਚੰਗਾ ਲੱਗਦਾ ਉਸੇ ਤਰ੍ਹਾਂ ਦੇ ਕਰਮ ਕਮਾਉਂਦੇ ਨੇ। ਤੁਝ ਤੇ ਬਾਹਰ ਕਿਛੂ ਨਾ ਹੋਵੈ, ਤਾ ਭੀ ਨਾਹੀ ਕਿਛ ਕਾੜਾ। ਹੇ ਪ੍ਰਭੂ, ਤੇਰੇ ਹੁਕਮ ਤੋਂ ਬਾਹਰ ਕੁਛ ਵੀ ਨਹੀਂ ਹੋ ਸਕਦਾ। ਊਹਾ ਹੁਕਮ ਤੁਮਾਰਾ ਸੁਣੀਐ, ਈਹਾ ਹਰ ਜਸ ਤੇਰਾ ਭਣੀਐ। ਪ੍ਰਭੂ, ਪਰਲੋਕ ਵਿੱਚ ਤੇਰਾ ਹੀ ਹੁਕਮ ਚੱਲਦਾ ਤੇ ਇਸ ਲੋਕ ਵਿੱਚ ਤੇਰੀ ਸਿਫਤ ਸਲਾਹ ਹੀ ਜੀਵ ਕਰਦੇ ਆ ਰਹੇ ਨੇ। ਆਪੇ ਲੇਖ ਅਲੇਖੈ ਆਪੇ, ਤੁਮ ਸਿਉ ਨਾਹੀ ਕਿਛ ਝਾੜਾ। ਹੇ ਪ੍ਰਭੂ, ਤੂੰ ਆਪ ਜੀਵਾਂ ਦੇ ਕੀਤੇ ਕਰਮਾਂ ਦੇ ਅਨੁਸਾਰ ਲੇਖ ਲਿਖਣ ਵਾਲਾ, ਕੋਈ ਵੀ ਝਗੜਾ ਨਹੀਂ ਪਾ ਸਕਦਾ ਤੇਰੇ ਨਾਲ। ਤੂੰ ਪਿਤਾ ਸਭ ਬਾਰਕ ਥਾਰੇ, ਜਿਉ ਖਿਲਾਵੈਂ ਤਿਉ ਖੇਲਣ ਹਾਰੇ। ਪ੍ਰਭੂ, ਤੂੰ ਸਭ ਜੀਵਾਂ ਦਾ ਪਿਤਾ, ਅਸੀਂ ਤੇਰੇ ਬੱਚੇ ਹਾਂ, ਜਿਵੇਂ ਤੂੰ ਇਹਨਾਂ ਬੱਚਿਆਂ ਨੂੰ ਖਿਡਾਉਨਾ ਉਵੇਂ ਖੇਡਦੇ ਨੇ। ਉਜੜ ਮਾਰਗ ਸਭ ਤੁਮ ਹੀ ਕੀਨਾ, ਚੱਲੈ ਨਾਹੀ ਕੋ ਵੇਪਾੜਾ। ਹੇ ਪ੍ਰਭੂ, ਗਲਤ ਰਸਤਾ ਠੀਕ ਰਸਤਾ ਸਭ ਕੁਛ ਤੂੰ ਆਪ ਹੀ ਬਣਾਇਆ ਹੋਇਆ। ਇਕ ਬੈਸਾਏ ਰੱਖੇ ਗ੍ਰਹਿ ਅੰਤਰ, ਇਕ ਪਠਾਏ ਦੇ ਦਿਸੰਤਰ। ਹੇ ਪ੍ਰਭੂ, ਕਈ ਜੀਵ ਐਸੇ ਨੇ ਜਿਨ੍ਹਾਂ ਨੂੰ ਘਰ ਵਿੱਚ ਬਿਠਾਲ ਰੱਖਿਆ, ਕਈ ਐਸੇ ਨੇ ਦੇਸ਼ਾਂ ਵਿਦੇਸ਼ਾਂ 'ਚ ਘੁੰਮੀ ਫਿਰਦੇ ਨੇ। ਇੱਕ ਹੀ ਕੋ ਘਾਸ ਇੱਕ ਹੀ ਕੋ ਰਾਜਾ, ਇਨ ਮੈਂ ਕਹੀਏ ਕਿਆ ਕੂੜਾ। ਕਈ ਜੀਵਾਂ ਨੂੰ ਘਾਹ ਤੋੜਨ ਖੋਤਰਨ ਤੇ ਲਾ ਦਿੱਤਾ, ਕਈਆਂ ਨੂੰ ਰਾਜੇ ਬਣਾ ਦਿੱਤਾ, ਤੇ ਤੇਰੇ ਇਹਨਾਂ ਕੰਮਾਂ ਵਿੱਚ ਕਿਸੇ ਕੰਮ ਨੂੰ ਗਲਤ ਨਹੀਂ ਆਖਿਆ ਜਾ ਸਕਦਾ।
ਕਵਨ ਸੋ ਮੁਕਤੀ ਕਵਨ ਸੋ ਨਰਕਾ, ਕਵਨ ਸੰਸਾਰੀ ਕਵਨ ਸੋ ਭਗਤਾ। ਪ੍ਰਭੂ ਤੇਰੇ ਹੁਕਮ ਤੋਂ ਬਾਹਰ ਕੋਈ ਮੁਕਤੀ ਨਹੀਂ, ਕੋਈ ਨਰਕ ਨਹੀਂ, ਨਾ ਕੋਈ ਗ੍ਰਸਤੀ ਹੈ, ਨਾ ਕੋਈ ਭਗਤ ਬਣ ਸਕਦਾ। ਕਵਨ ਸੋ ਦਾਨਾ ਕਵਨ ਸੋ ਹੋਛਾ, ਕਵਨ ਸੋ ਸੁਰਤਾ ਕਵਨ ਜੜਾ। ਨਾ ਕੋਈ ਵੱਡੇ ਜਿਗਰੇ ਵਾਲਾ, ਨਾ ਕੋਈ ਹੋਛੇ ਸੁਭਾਅ ਵਾਲਾ। ਤੇਰੇ ਹੁਕਮ ਤੋਂ ਬਿਨਾਂ ਨਾ ਕੋਈ ਉੱਚੀ ਸੂਝ ਵਾਲਾ, ਨਾ ਕੋਈ ਮੂਰਖ ਹੈ। ਹੁਕਮੇ ਮੁਕਤੀ ਹੁਕਮੇ ਨਰਕਾ, ਹੁਕਮ ਸੰਸਾਰੀ ਹੁਕਮੇ ਭਗਤਾ। ਪ੍ਰਭੂ ਤੇਰੇ ਹੁਕਮ 'ਚ ਹੀ ਮੁਕਤੀ ਹੈ, ਹੁਕਮ 'ਚ ਨਰਕ ਹੈ, ਤੇਰੇ ਹੁਕਮ 'ਚ ਹੀ ਗ੍ਰਸਤ ਹੈ, ਬੰਦਾ ਭਗਤ ਬਣਦਾ। ਹੁਕਮੇ ਹੋਛਾ ਹੁਕਮੇ ਦਾਨਾ, ਦੂਜਾ ਨਾਹੀ ਅਵਰ ਤੜਾ। ਪ੍ਰਭੂ ਤੇਰੇ ਹੁਕਮ 'ਚ ਕੋਈ ਕਾਲੇ ਸੁਭਾਅ ਵਾਲਾ ਤੇ ਕੋਈ ਗੰਭੀਰ ਸੁਭਾਅ ਵਾਲਾ। ਸਾਗਰ ਕੀਨਾ ਅਤ ਤੁਮ ਭਾਰਾ, ਇਹ ਖੜੇ ਰਸਾਤਲ ਕਰ ਮਨਮੁਖ ਗਾਵਾਰਾ। ਹੇ ਪ੍ਰਭੂ, ਇਹ ਬੇਅੰਤ ਵੱਡਾ ਸੰਸਾਰ ਸਮੁੰਦਰ ਤੂੰ ਆਪ ਹੀ ਬਣਾਇਆ, ਕਈ ਜੀਵਾਂ ਨੂੰ ਮਨ ਦੇ ਮੁਰੀਦ ਬਣਾ ਕੇ ਤੂੰ ਆਪ ਹੀ ਨਰਕ ਵਿੱਚ ਪਾਨਾ। ਇਕਨਾ ਪਾਰ ਲੰਘਾਵੇਂ ਆਪੇ, ਸਤਿਗੁਰ ਜਿਨ ਕਾ ਸੱਚ ਬੇੜਾ। ਕਈ ਜੀਵਾਂ ਤੁਸੀਂ ਆਪ ਹੀ ਸੰਸਾਰ ਸਾਗਰ ਤੋਂ ਪਾਰ ਉਤਾਰ ਦਿੰਦੇ ਹੋ। ਕੌਤਕ ਕਾਲ ਇਹ ਹੁਕਮ ਪਠਾਇਆ, ਜੀ ਜੰਤ ਉਪਾਇ ਸਮਾਇਆ। ਇਹ ਕਾਲ ਮੌਤ ਜੋ ਪ੍ਰਭੂ ਦਾ ਬਣਾਇਆ ਖਿਡੌਣਾ ਹੈ, ਪ੍ਰਭੂ ਦੇ ਹੁਕਮ 'ਚ ਵਰਤ ਰਿਹਾ। ਪ੍ਰਭੂ ਆਪ ਇਹ ਸਾਰੇ ਜੀਵਾਂ ਨੂੰ ਪੈਦਾ ਕਰਕੇ ਮੁਕਾ ਦਿੰਦਾ। ਵੇਖੈ ਵਿਗਸੈ ਸਭ ਰੰਗ ਮਾਣੇ, ਰਚਨ ਕੀਨਾ ਇੱਕ ਅਖਾੜਾ। ਪ੍ਰਭੂ ਆਪ ਹੀ ਤਮਾਸ਼ੇ ਨੂੰ ਵੇਖ ਰਿਹਾ, ਆਪ ਹੀ ਖੁਸ਼ ਹੋ ਰਿਹਾ, ਆਪ ਹੀ ਇਹ ਅਖਾੜਾ ਬਣਾਇਆ ਹੋਇਆ। ਵੱਡਾ ਸਹਿ ਵੱਡੀ ਨਾਈ, ਵੱਡ ਦਤਾਰ ਵੱਡੀ ਜਿਸ ਸਜਾਈ। ਉਹ ਪ੍ਰਭੂ ਬਹੁਤ ਵੱਡਾ ਹੈ, ਉਸ ਦੀ ਵਡਿਆਈ ਵੱਡੀ ਹੈ, ਬੜਾ ਵੱਡਾ ਦਾਤਾ ਹੈ। ਉਸ ਦੀ ਥਾਂ ਜਿੱਥੇ ਉਹ ਰਹਿੰਦਾ ਬਹੁਤ ਵੱਡੀ ਹੈ। ਅਗੰਮ ਅਗੋਚਰ ਬੇਅੰਤ ਅਤੋਲਾ, ਹੈ ਨਾਹੀ ਕਿਛ ਆਹਾੜਾ। ਉਹ ਪਹੁੰਚ ਹੈ, ਗਿਆਨ ਇੰਦਰੀਆਂ ਦੀ ਪਹੁੰਚ ਤੋਂ ਦੂਰ ਹੈ, ਉਹਨੂੰ ਤੋਲਿਆ ਨਹੀਂ ਜਾ ਸਕਦਾ। ਕੀਮਤ ਕੋਇ ਨਾ ਜਾਣੈ ਦੂਜਾ, ਆਪੇ ਆਪ ਨਿਰੰਜਨ ਪੂਜਾ। ਕੋਈ ਵੀ ਜੀਵ ਉਸ ਦਾ ਮੁੱਲ ਨਹੀਂ ਪਾ ਸਕਦਾ। ਨਿਰਲੇਪ ਪ੍ਰਭੂ ਆਪਣੇ ਆਪ ਦੇ ਹੀ ਬਰਾਬਰ ਹੈ। ਆਪ ਸੁਗਿਆਨੀ ਆਪ ਧਿਆਨੀ, ਆਪ ਸਤਵੰਤਾ ਅਤ ਗਾੜਾ। ਉਹ ਆਪ ਹੀ ਜਾਣਨ ਵਾਲਾ, ਆਪ ਹੀ ਸਮਾਧੀ ਵਾਲਾ, ਆਪ ਹੀ ਉੱਚੇ ਆਚਰਣ ਵਾਲਾ। ਕੇਤੜਿਆ ਦਿਨ ਗੁਪਤ ਕਹਾਇਆ, ਕੇਤੜਿਆਂ ਦਿਨ ਸੁਨ ਸਮਾਇਆ। ਜਗਤ ਬਣਨ ਤੋਂ ਪਹਿਲਾਂ ਸਿਆਣੇ ਆਖਦੇ ਨੇ ਗੁਪਤ ਹੀ ਸੀ, ਉਹ ਅਫਰ ਅਵਸਥਾ 'ਚ ਟਿਕਿਆ ਹੋਇਆ ਸੀ। ਕੇਤੜਿਆਂ ਦਿਨ ਧੁੰਦੂਕਾਰ, ਆਪੇ ਕਰਤਾ ਪ੍ਰਗਟੜਾ। ਬੇਅੰਤ ਸਮਾਂ ਇੱਕ ਐਸੀ ਅਵਸਥਾ ਬਣੀ ਰਹੀ ਜੋ ਜੀਵਾਂ ਦੀ ਸਮਝ ਤੋਂ ਪਰੇ ਸੀ। ਆਪੇ ਸ਼ਕਤੀ ਸਬਲ ਕਹਾਇਆ, ਆਪੇ ਸੂਰਾ ਅਮਰ ਚਲਾਇਆ। ਬਲਵਾਨ ਪਰਮਾਤਮਾ ਆਪ ਹੀ ਹੈ ਤੇ ਉਹ ਸੁਰਮਾ ਪ੍ਰਭੂ ਵੀ ਆਪ ਹੀ ਆਪਣਾ ਹੁਕਮ ਚਲਾ ਰਿਹਾ।
ਆਪੇ ਸ਼ਿਵ ਵਰਤਾਈਅਨ ਅੰਤਰ, ਆਪੇ ਸ਼ੀਤਲ ਠਾਰ ਗੜਾ। ਸਭ ਜੀਵਾਂ ਦੇ ਅੰਦਰ ਉਸਨੇ ਆਪ ਹੀ ਸੁਖ ਸ਼ਾਂਤੀ ਪਾਈ ਹੋਈ ਹੈ। ਜਿਸੈ ਨਿਵਾਜੇ ਗੁਰਮੁਖ ਸਾਜੇ, ਨਾਮ ਵਸੈ ਤਿਸ ਅਨਹਦ ਨਾਜੇ। ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਕਰਦਾ, ਉਹਦੇ ਅੰਦਰ ਨਾਮ ਟਿਕ ਜਾਂਦਾ, ਇੱਕ ਰਸ ਨਾਮ ਚੱਲ ਪੈਂਦਾ। ਤਿਸ ਹੀ ਸੁਖ ਤਿਸ ਹੀ ਠਕੁਰਾਈ, ਤਿਸੈ ਨਾ ਆਵੈ ਜਮ ਨੇੜਾ। ਉਸ ਮਨੁੱਖ ਨੂੰ ਸਦਾ ਆਤਮਿਕ ਆਨੰਦ ਪ੍ਰਾਪਤ ਰਹਿੰਦਾ, ਉਸ ਨੂੰ ਲੋਕ ਪਰਲੋਕ 'ਚ ਉੱਤਮ ਆਤਮ ਅਵਸਥਾ ਮਿਲ ਜਾਂਦੀ। ਕੀਮਤ ਕਾਗਦ ਕਹੀ ਨਾ ਜਾਈ, ਕਹੋ ਨਾਨਕ ਬੇਅੰਤ ਗੁਸਾਈ। ਕਾਗਜ਼ਾਂ ਉੱਤੇ ਲਿਖ ਕੇ ਪ੍ਰਮਾਤਮਾ ਦਾ ਮੁੱਲ ਨਹੀਂ ਪੈ ਸਕਦਾ, ਤੇ ਨਾਨਕ ਆਖਦਾ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਬੇਅੰਤ ਹੈ। ਆਦ ਮੱਧ ਅੰਤ ਪ੍ਰਭ ਸੋਈ, ਹਾ ਤਿਸੈ ਕੈ ਨਿਬੇੜਾ। ਜਗਤ ਦੇ ਸ਼ੁਰੂ ਵਿੱਚ ਹੋਣ ਅੰਤ ਵਿੱਚ ਉਹੀ ਪ੍ਰਭੂ ਕਾਇਮ ਰਹਿਣ ਵਾਲਾ। ਤਿਸੈ ਸ਼ਰੀਕ ਨਾਹੀ ਰੇ ਕੋਈ, ਕਿਸੀ ਬੁੱਤੈ ਜਵਾਬ ਜਵਾਬ ਨਾ ਹੋਈ। ਹੈ ਭਾਈ, ਕੋਈ ਵੀ ਜੀਵ ਪ੍ਰਭੂ ਦੇ ਬਰਾਬਰ ਦਾ ਨਹੀਂ, ਉਸਦੇ ਕਿਸੇ ਵੀ ਕੰਮ ਵਿੱਚ ਕਿਸੇ ਪਾਸੋਂ ਨਕਾਰ ਨਹੀਂ ਹੋ ਸਕਦਾ। ਨਾਨਕ ਕਾ ਪ੍ਰਭ ਆਪੇ ਆਪੇ, ਕਰ ਕਰ ਵੇਖੈ ਚੋਜ ਖੜਾ। ਨਾਨਕ ਦਾ ਪ੍ਰਭੂ ਹਰ ਥਾਂ ਆਪ ਹੀ ਆਪ ਹੈ, ਉਹ ਆਪ ਹੀ ਤਮਾਸ਼ੇ ਕਰ ਕਰ ਕੇ ਖੜਾ ਆਪ ਹੀ ਵੇਖ ਰਿਹਾ ਹੈ। ਮਾਰੂ ਮਹਿਲਾ ਪੰਜਵਾਂ। ਅਚੁੱਤ ਪਾਰ ਬ੍ਰਹਮ ਪਰਮੇਸ਼ਰ ਅੰਤਰਜਾਮੀ, ਮਧਸੂਦਨ ਦਾਮੋਦਰ ਸੁਆਮੀ। ਹੇ ਕਰਤਾਰ ਅਬਿਨਾਸ਼ੀ ਪ੍ਰਭੂ, ਤੂੰ ਆਪ ਹੀ ਹੈ। ਰਿਖੀਕੇਸ਼ ਗੋਵਰਧਨ ਧਾਰੀ, ਮੁਰਲੀ ਮਨੋਹਰ ਹਰ ਰੰਗਾ। ਹੇ ਹਰੀ, ਤੂੰ ਹੀ ਰਿਖੀਕੇਸ਼, ਗੋਵਰਧਨ ਧਾਰੀ ਤੇ ਮਨੋਹਰ ਮੁਰਲੀ ਵਾਲਾ, ਤੂੰ ਅਨੇਕਾਂ ਰੰਗ ਤਮਾਸ਼ੇ ਕਰਨ ਵਾਲਾ ਪ੍ਰਭੂ। ਮੋਹਨ ਮਾਧਵ ਕ੍ਰਿਸ਼ਨ ਮੁਰਾਰੇ, ਜਗਦੀਸ਼ਰ ਹਰ ਜੀਉ ਅਸੁਰ ਸੰਘਾਰੇ। ਹੇ ਮੋਹਨ, ਹੇ ਮਾਧਵ ਪ੍ਰਭੂ, ਤੂੰ ਹੀ ਜਗਤ ਦਾ ਮਾਲਕ ਹੈ, ਦੈਂਤਾਂ ਦਾ ਨਾਸ ਕਰਨ ਵਾਲਾ। ਜਗ ਜੀਵਨ ਅਬਿਨਾਸੀ ਠਾਕੁਰ, ਘਟ ਘਟ ਵਾਸੀ ਹੈ ਸੰਗਾ। ਹੇ ਜਗਤ ਦੇ ਜੀਵਨ, ਤੂੰ ਸਭ ਸਰੀਰਾਂ 'ਚ ਮੌਜੂਦ ਹੈ, ਤੂੰ ਸਭਨਾਂ ਦੇ ਨਾਲ ਵਸਨ। ਤਰਨੀ ਤਰ ਈਸ ਨਰਸਿੰਘ ਨਾਰਾਇਣ, ਦਾੜਾ ਅਰਘ ਪ੍ਰਿਥਮ ਤਰਾਇਨ। ਹੇ ਧਰਤੀ ਦੇ ਆਸਰੇ, ਤੂੰ ਹੀ ਹੈ ਵਿਸ਼ਨੂੰ ਜਿਸ ਦਾ ਨਿਵਾਸ ਸਮੁੰਦਰ ਵਿੱਚ ਹੈ। ਵਰਾਹ ਅਵਤਾਰ ਧਾਰ ਕੇ ਧਰਤੀ ਨੂੰ ਆਪਣੀਆਂ ਦਾੜ੍ਹਾਂ ਉੱਤੇ ਚੁੱਕਣ ਵਾਲਾ ਵੀ ਤੂੰ ਆਪ ਹੀ ਹੈ। ਬਾਵਾਂ ਰੂਪ ਕੀਆ ਤੁਧ ਕਰਤੇ, ਸਭ ਹੀ ਸੇਤੀ ਹੈ ਚੰਗਾ। ਹੇ ਕਰਤਾਰ, ਰਾਜਾ ਬਲ ਨੂੰ ਛਲਨ ਤੂੰ ਆਪ ਹੀ ਵਾਮਨ ਰੂਪ ਧਾਰਿਆ ਸੀ। ਸ਼੍ਰੀ ਚੰਦ ਜਿਸ ਰੂਪ ਨਾ ਰਖਿਆ, ਬਨਵਾਲੀ ਚੱਕਰਪਾਨ ਦਰਸ ਅਨੂਪਿਆ। ਹੇ ਪ੍ਰਭੂ, ਤੂੰ ਆਪ ਹੀ ਰਾਮਚੰਦ ਹੈ ਜਿਸ ਦਾ ਕੋਈ ਰੂਪ ਨਹੀਂ। ਹੇ ਤੂੰ ਹੀ ਬਨਵਾਲੀ ਹੈ, ਸੁਦਰਸ਼ਨ ਚੱਕਰਧਾਰੀ ਹੈ। ਸਹਿਸ ਨੇਤਰ ਮੂਰਤ ਹੈ ਸਹਿਸਾ, ਇਕ ਦਾਤਾ ਸਭ ਹੈ ਮੰਗਾ। ਤੇਰੇ ਹਜ਼ਾਰਾਂ ਨੇਤਰ ਨੇ, ਤੇਰੀਆਂ ਹਜ਼ਾਰਾਂ ਹੀ ਮੂਰਤੀਆਂ ਨੇ।
ਭਗਤ ਵਚਲ ਅਨਾਥਾਂ ਨਾਥੇ, ਗੋਪੀ ਨਾਥ ਸਗਲ ਹੈ ਸਾਥੇ। ਹੇ ਨਾਥਾਂ ਦੇ ਨਾਥ, ਤੂੰ ਭਗਤੀ ਨੂੰ ਪਿਆਰ ਕਰਨ ਵਾਲਾ, ਤੂੰ ਹੀ ਗੋਪੀਆਂ ਦਾ ਨਾਥ ਹੈ। ਬਾਸੁਦੇਵ ਨਿਰੰਜਨ ਦਾਤੇ, ਬਰਨਾ ਸਾਕੋ ਗੁਣ ਅੰਗਾ। ਹੇ ਨਿਰਲੇਪ ਦਾਤਾਰ, ਮੈਂ ਤੇਰੇ ਅਨੇਕਾਂ ਗੁਣ ਬਿਆਨ ਨਹੀਂ ਕਰ ਸਕਦਾ। ਮੁਕੰਦ ਮਨੋਹਰ ਲਖਮੀ ਨਾਰਾਇਣ, ਦ੍ਰੋਪਦੀ ਲਜਾ ਨਿਵਾਰ ਉਧਰਨ। ਹੇ ਮੁਕਤੀ ਦੇ ਦਾਤੇ ਸੋਹਣੇ ਪ੍ਰਭੂ, ਹੇ ਦ੍ਰੋਪਦੀ ਨੂੰ ਬੇਪਤੀ ਤੋਂ ਬਚਾ ਕੇ ਉਸ ਦੀ ਇੱਜ਼ਤ ਰੱਖਣ ਵਾਲੇ। ਕਮਲਾ ਕੰਤ ਕਰੈ ਕੰਤੂਹਲ, ਆਨੰਦ ਬਿਨੋਦੀ ਨਿਹਸੰਗਾ। ਹੇ ਲక్ష్ਮੀ ਦੇ ਪ੍ਰਤੀ ਤੂੰ ਅਨੇਕਾਂ ਕੌਤਕ ਕਰਦਾ, ਤੂੰ ਸਾਰੇ ਆਨੰਦ ਮਾਣਨ ਵਾਲਾ। ਅਮੋਘ ਦਰਸ਼ਨ ਅਜੂਨੀ ਸੰਭੋ, ਅਕਾਲ ਮੂਰਤ ਜਿਸ ਕਦੇ ਨਾਹੀ ਖੋ। ਤੂੰ ਫਲ ਦੇਣ ਵਾਲਾ ਹੈ, ਤੂੰ ਜੂਨਾਂ ਤੋਂ ਰਹਿਤ ਹੈ, ਪ੍ਰਕਾਸ਼ ਕਰਨ ਵਾਲਾ ਹੈ। ਮੌਤ ਰਹਿ ਸੂਰਮੇ ਵਾਲੇ, ਤੂੰ ਅਜਿਹਾ ਜਿਸ ਦਾ ਕਦੀ ਨਾਸ ਨਹੀਂ ਹੋ ਸਕਦਾ। ਅਬਿਨਾਸ਼ੀ ਅਵਿਅਕਤ ਅਗੋਚਰ, ਸਭ ਕਿਛ ਤੁਝ ਹੀ ਹੈ ਲੱਗਾ। ਹੇ ਅਬਿਨਾਸ਼ੀ ਦ੍ਰਿਸ਼ਟ ਪ੍ਰਭੂ, ਹਰੇਕ ਸ਼ੈ ਤੇਰੇ ਹੀ ਆਸਰੇ ਵਿੱਚ ਹੈ। ਸ਼੍ਰੀ ਰੰਗ ਬੈਕੁੰਠ ਕੇ ਵਾਸੀ, ਮਛ ਕਛ ਕੁਰਮ ਆਗਿਆ ਅਵਤਰਾਸੀ। ਹੇ ਲక్ష్ਮੀ ਦੇ ਪ੍ਰਤੀ ਬੈਕੁੰਠ ਚ ਰਹਿਣ ਵਾਲੇ, ਮੱਛ ਤੇ ਕੱਛੂ ਗੁੰਮਾ ਤੇਰੀ ਆਗਿਆ ਚ ਇਹਨਾਂ ਦਾ ਅਵਤਾਰ ਹੋਇਆ। ਕੇਸਵ ਚਲਤ ਕਰੈ ਨਿਰਾਲੇ, ਕੀਤਾ ਲੋੜੈ ਸੋ ਹੋਏਗਾ। ਹੇ ਸੋਹਣੇ ਲੰਮੇ ਕੇਸਾਂ ਵਾਲੇ, ਤੂੰ ਅਨੋਖੇ ਕੌਤਕ ਕਰਨਾ, ਜੋ ਕੁਛ ਤੂੰ ਕਰਨਾ ਚਾਹੁੰਦਾ ਉਹ ਜ਼ਰੂਰ ਹੁੰਦਾ। ਨਿਰਹਾਰੀ ਨਿਰਵੈਰ ਸਮਾਇਆ, ਤਾਰ ਖੇਲ ਚਤੁਰਭੁਜ ਕਹਾਇਆ। ਤੂੰ ਅੰਨ ਖਾਣ ਤੋਂ ਬਿਨਾਂ ਜਿਉਂਦਾ ਰਹਿਣ ਵਾਲਾ, ਤੂੰ ਸਭ 'ਚ ਵਿਆਪਕ ਹੈ। ਜਗਤ ਖੇਡ ਰਚ ਕੇ ਤੂੰ ਆਪ ਹੀ ਆਪਣੇ ਆਪ ਨੂੰ ਬ੍ਰਹਮਾ ਅਖਵਾਇਆ। ਸਾਵਲ ਸੁੰਦਰ ਰੂਪ ਬਣਾਵੈ, ਬੇਨ ਸੁਨਤ ਸਭ ਮੋਹੈਗਾ। ਹੇ ਪ੍ਰਭੂ, ਅਨੇਕਾਂ ਸਾਵਲੇ ਸੋਹਣੇ ਰੂਪ ਤੂੰ ਆਪ ਬਣਾਉਣਾ, ਤੇਰੀ ਬੰਸਰੀਆਂ ਸੁਣਦਿਆਂ ਸਾਰੀ ਸ੍ਰਿਸ਼ਟੀ ਮੋਹੀ ਜਾਂਦੀ ਹੈ। ਬਨਮਾਲਾ ਵਿਭੂਖਨ ਕਮਲ ਨੈਣ, ਸੁੰਦਰ ਕੁੰਡਲ ਮੁਕਟ ਬੈਨ। ਹੇ ਪ੍ਰਭੂ, ਹੇ ਕੋਲ ਫੁੱਲਾਂ ਵਰਗੀ ਅੱਖਾਂ ਵਾਲੇ, ਸੋਹਣੇ ਕੁੰਡਲਾਂ ਵਾਲੇ, ਹੇ ਬੰਸਰੀ ਵਾਲੇ। ਸ਼ੰਖ ਚੱਕਰ ਗਦਾ ਹੈ ਧਾਰੀ, ਮਹਾਸਾਰਥੀ ਸਤਸੰਗਾ। ਹੇ ਸ਼ੰਖ ਧਾਰੀ, ਚੱਕਰ ਧਾਰੀ, ਗਦਾ ਧਾਰੀ, ਤੂੰ ਸਤਸੰਗੀਆਂ ਦਾ ਸਭ ਤੋਂ ਵੱਡਾ ਰਥਵਾਹੀ ਆਗੂ ਹੈ। ਪੀਤ ਪੀਤੰਬਰ ਤ੍ਰਿਪਣ ਤਣੀ, ਜਗਨਨਾਥ ਗੋਪਾਲ ਮੁਖ ਪਣੀ। ਪੀਲੇ ਬਸਤਰਾਂ ਵਾਲੇ, ਤੂੰ ਹੀ ਜਗਤ ਦਾ ਨਾਥ ਹੈ, ਸ੍ਰਿਸ਼ਟੀ ਦਾ ਪਾਲਣਹਾਰ ਹੈ। ਸਾਰੰਗ ਧਰ ਭਗਵਾਨ ਬੀਠੁਲਾ, ਮੈਂ ਗਣਤ ਨਾ ਆਵੈ ਸਰਬੰਗਾ। ਹੇ ਧਨੁਖਧਾਰੀ ਭਗਵਾਨ, ਮਾਇਆ ਦੇ ਪ੍ਰਭਾਵ ਤੋਂ ਪਰੇ ਰਹਿਣ ਵਾਲੇ, ਮੈਥੋਂ ਤੇਰੇ ਸਾਰੇ ਗੁਣ ਬਿਆਨ ਨਹੀਂ ਹੁੰਦੇ। ਨਿਹਕੰਟਕ ਨਿਹ ਕੇਵਲ ਕਹੀਐ, ਧਨੰਜੈ ਜਲ ਥਲ ਹੈ ਮਹੀਐ। ਪਰਮਾਤਮਾ ਦਾ ਕੋਈ ਵੈਰੀ ਨਹੀਂ, ਉਸ ਨੂੰ ਵਾਸਨਾ ਰਹਿਤ ਆਖਿਆ ਜਾਂਦਾ। ਉਹੀ ਸਾਰੇ ਜਗਤ ਨੂੰ ਧਨ ਨੂੰ ਜਿੱਤਣ ਵਾਲਾ ਧਨੰਜੇ ਹੈ।
ਮਿਰਤ ਲੋਕ ਪਿਆਲ ਸਮੀਪਤ, ਅਸਥਿਰ ਥਾਨ ਜਿਸ ਹੈ ਭਾਗਾ। ਮਾਤ ਲੋਕ ਚ ਪਤਾਲ ਲੋਕ ਸਭ ਜੀਵਾਂ ਦੇ ਨੇੜੇ ਉਸ ਦਾ ਥਾਂ ਸਦਾ ਭਾਈ ਕਾਇਮ ਰਹਿਣ ਵਾਲਾ। ਪਤਿਤ ਪਾਵਨ ਦੁਖ ਪੈ ਭੰਜਨ, ਹੰਕਾਰ ਨਿਵਾਰਨ ਹੈ ਭਵ ਖੰਡਨ। ਪਰਮਾਤਮਾ ਵਿਕਾਰੀ ਨੂੰ ਪਵਿੱਤਰ ਕਰਨ ਵਾਲਾ, ਹੰਕਾਰ ਦੂਰ ਕਰਨ ਵਾਲਾ। ਭਗਤੀ ਤੋਖਿਤ ਦੀਨ ਕਿਰਪਾਲਾ, ਗੁਣੇ ਨਾ ਕੀਤੀ ਹੀ ਹੈ ਪੇਗਾ। ਦੀਨਾਂ ਉੱਤੇ ਕਿਰਪਾ ਕਰਨ ਵਾਲਾ ਪ੍ਰਭੂ ਭਗਤੀ ਨਾਲ ਖੁਸ਼ ਹੁੰਦਾ, ਕਿਸੇ ਵੀ ਹੋਰ ਗੁਣ ਨਾਲ ਨਹੀਂ ਉਹ ਪਤੀਜਦਾ। ਨਿਰੰਕਾਰ ਅਛਲ ਅਡੋਲੋ, ਜੋਤ ਸਰੂਪੀ ਸਭ ਜਗ ਮੋਲੋ। ਕਾਰਤ ਪਰਮਾਤਮਾ ਨੂੰ ਮਾਇਆ ਛਲ ਨਹੀਂ ਸਕਦੀ, ਉਹ ਡੋਲਣ ਵਾਲਾ ਨਹੀਂ ਹੈ, ਉਹ ਨਿਰਾ ਨੂਰ ਹੀ ਨੂਰ ਹੈ। ਸੋ ਮਿਲੈ ਜਿਸ ਆਪ ਮਿਲਾਇ, ਆਪੋ ਕੋਇ ਨਾ ਪਾਵੇਗਾ। ਉਹ ਪਰਮਾਤਮਾ ਨੂੰ ਉਹੀ ਮਨੁੱਖ ਹੀ ਮਿਲ ਸਕਦਾ ਜਿਸ ਨੂੰ ਆਪ ਮਿਲਾਉਂਦਾ ਹੈ। ਆਪੇ ਗੋਨੀ ਆਪੇ ਕਾਨਾ, ਆਪੇ ਗੋਪੀ ਆਪੇ ਕਾਨਾ, ਆਪੇ ਗਊ ਚਰਾਵੈ ਬਾਨਾ। ਪਰਮਾਤਮਾ ਆਪ ਹੀ ਗੋਪੀ ਹੈ, ਆਪ ਹੀ ਕ੍ਰਿਸ਼ਨ ਹੈ, ਆਪ ਹੀ ਗਊਆਂ ਨੂੰ ਬਿੰਦਰਾਬਨ ਵਿੱਚ ਚਾਰਦਾ ਹੈ। ਆਪ ਉਪਾਵੈ ਆਪ ਖਪਾਵੈ, ਤੁਧ ਲੇਪ ਨਹੀਂ ਇੱਕ ਤਿਲ ਰੰਗਾ। ਪ੍ਰਭੂ ਤੂੰ ਆਪ ਹੀ ਜੀਵਨ ਨੂੰ ਪੈਦਾ ਕਰਨਾ ਹੈ, ਆਪ ਹੀ ਖਪਾ ਦੇਣਾ, ਤੇ ਰੱਤੀ ਮਾਤਰ ਵੀ ਵਿਕਾਰਾਂ ਦਾ ਲੇਪ ਨਹੀਂ ਲੱਗਦਾ। ਏਕ ਜੀ ਗੁਣ ਕਵਨ ਬਖਾਨੈ, ਸਹਿਸ ਫਨੀ ਸ਼ੇਕੰਤ ਨਾ ਜਾਣੈ। ਹੇ ਪ੍ਰਭੂ, ਮੇਰੀ ਇੱਕ ਜੀਭ ਕਿਹੜੇ ਕਿਹੜੇ ਗੁਣ ਬਿਆਨ ਕਰ ਸਕਦੀ? ਹਜ਼ਾਰਾਂ ਫਣਾਂ ਵਾਲਾ ਸ਼ੇਖ ਨਾਗ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ। ਨੌਤਨ ਨਾਮ ਜਪੈ ਦਿਨ ਰਾਤੀ, ਇੱਕ ਗੁਣ ਨਾਹੀ ਪ੍ਰਭ ਕੈ ਸੰਗਾ। ਉਹ ਦਿਨ ਰਾਤ ਤੇਰੇ ਨਵੇਂ ਨਵੇਂ ਨਾਮ ਜਪਦਾ ਹੈ ਪ੍ਰਭੂ, ਤੇਰਾ ਇੱਕ ਵੀ ਗੁਣ ਬਿਆਨ ਨਹੀਂ ਕਰ ਸਕਦਾ। ਓਟ ਗਈ ਜਗਤ ਪਿਤ ਸ਼ਰਨ ਆਇਆ, ਭੈ ਭਿਆਨਕ ਜਮਦੂਤ ਦੁਤਰ ਹੈ ਮਾਇਆ। ਹੇ ਜਗਤ ਦੇ ਪਿਤਾ, ਮੈਂ ਤੇਰੀ ਓਟ ਲਈ ਹੈ। ਜਮਦੂਤ ਬੜੇ ਡਰਾਉਣੇ ਹਨ, ਬੜੇ ਡਰ ਦੇ ਰਹੇ ਹਨ। ਹੋ ਕਿਰਪਾਲ ਇੱਛਾ ਕਰ ਰਾਖੋ, ਸਾਧ ਸੰਤਨ ਕੈ ਸੰਗ ਸੰਗਾ। ਹੇ ਪ੍ਰਭੂ ਦਇਆਵਾਨ ਹੋਵੋ, ਮੈਨੂੰ ਕਿਰਪਾ ਕਰਕੇ ਸਾਧ ਸੰਗਤ ਵਿੱਚ ਰੱਖ ਲਓ। ਦ੍ਰਿਸ਼ਟਮਾਨ ਹੈ ਸਗਲ ਮਿਥੇਨਾ, ਇਕ ਮੰਗੋ ਦਾਨ ਗੋਬਿੰਦ ਸੰਤ ਰੇਨਾ। ਹੇ ਗੋਬਿੰਦ, ਇਹ ਦਿਸਦਾ ਪਸਾਰਾ ਸਭ ਨਾਸ਼ਵੰਤ, ਮੈਂ ਤੇਰੇ ਪਾਸੋਂ ਇੱਕ ਦਾਨ ਮੰਗਣਾ ਕਿ ਮੈਨੂੰ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲੇ। ਮਸਤਕ ਲਾਏ ਪਰਮ ਪਦ ਪਾਵ, ਜਿਸ ਪ੍ਰਾਪਤ ਸੋ ਪਾਵੇਗਾ। ਇਹ ਧੂੜ ਮੈਂ ਆਪਣੇ ਮੱਥੇ ਉੱਤੇ ਲਾ ਕੇ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰਾਂ। ਜਿਨ ਕੋ ਕਿਰਪਾ ਕਰੀ ਸੁਖ ਦਾਤੇ, ਤਿਨ ਸਾਧੂ ਚਰਨ ਲੈ ਹਿਰਦੈ ਪਰਾਤੇ। ਸੁੱਖ ਦੇ ਸੁੱਖ ਦੇਣ ਵਾਲੇ ਜਿਨ੍ਹਾਂ ਤੂੰ ਮਿਹਰ ਕਰਨਾ, ਉਹ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ 'ਚ ਪਰੋ ਲੈਂਦਾ। ਸਗਲ ਨਾਮ ਨਿਧਾਨ ਤਿਨ ਪਾਇਆ, ਅਨਹਦ ਸ਼ਬਦ ਮਨ ਵਾਜੰਗਾ। ਉਹਨਾਂ ਨੂੰ ਸਾਰੇ ਖਜ਼ਾਨਿਆਂ ਤੇ ਸ੍ਰੇਸ਼ਟ ਨਾਮ ਖਜ਼ਾਨਾ ਮਿਲ ਜਾਂਦਾ।
ਕੀਰਤਨ ਨਾਮ ਕਥੇ ਤੇਰੇ ਜਿਹਬਾ, ਸਤਨਾਮ ਤੇਰਾ ਪਰਾ ਪੁਰਬ ਲਹੇ। ਪ੍ਰਭੂ, ਸਾਡੇ ਜੀਵਾਂ ਦੀ ਜੀਭ ਤੇਰੇ ਉਹੀ ਨਾਮ ਉਚਾਰਦੀ ਜੋ ਨਾਮ ਤੇਰੇ ਗੁਣ ਵੇਖ ਕੇ ਬਣਾਏ ਨੇ। ਪਰ ਪ੍ਰਭੂ, ਸਤਨਾਮ ਤੇਰਾ ਮੁੱਢ ਕਦੀਮਾ ਹੈ, ਭਾਵ ਤੂੰ ਹੋਂਦ ਵਾਲਾ, ਤੇਰੀ ਹੋਂਦ ਜਗਤ ਰਚਨਾ ਤੋਂ ਪਹਿਲਾਂ ਦੀ। ਕਹੋ ਨਾਨਕ ਭਗਤ ਪਏ ਸ਼ਰਨਾਈ, ਦੇਵ ਦਰਸ਼ ਮਨ ਰੰਗ ਲਗਾ। ਨਾਨਕ ਆਖਦਾ, ਪ੍ਰਭੂ ਕਿਰਪਾ ਕਰ, ਮੈਂ ਤੇਰੀ ਸ਼ਰਨ ਆਇਆ ਵਾਂ, ਮੈਨੂੰ ਆਪਣਾ ਦੀਦਾਰ ਤੁਸੀਂ ਬਖਸ਼ੋ। ਤੇਰੀ ਗਤ ਮੈਂ ਤੂੰ ਹੈ ਜਾਣ, ਤੂੰ ਆਪੇ ਕਥੈ ਤੇ ਆਪ ਵਖਾਣੈ। ਪ੍ਰਭੂ, ਮੈਂ ਤੇਰੀ ਗਤ ਮੈਂ ਤੂੰ ਆਪ ਹੀ ਜਾਣਦਾ, ਤੂੰ ਆਪ ਹੀ ਬਿਆਨ ਕਰਨ ਵਾਲਾ। ਨਾਨਕ ਦਾਸ ਦਾਸਨ ਕੋ ਕਰਿਓ, ਹਰ ਭਾਵੈ ਦਾਸਾ ਰਾਖ ਸੰਗਾ। ਹੇ ਪ੍ਰਭੂ, ਨਾਨਕ ਨੂੰ ਆਪਣੇ ਦਾਸਾਂ ਦਾਸ ਬਣਾਈ ਰੱਖ। ਹਰੀ, ਜੇ ਤੇਰੀ ਮਿਹਰ ਹੋਵੇ ਤਾਂ ਨਾਨਕ ਨੂੰ ਆਪਣੇ ਦਾਸਾਂ ਦੀ ਸੰਗਤ ਵਿੱਚ ਰੱਖ ਲੈ। ਤੇਰੀ ਗਤ ਮੈਂ ਤੂੰ ਹੈ ਜਾਣੈ, ਤੂੰ ਆਪੇ ਕਥੈ ਤੈ ਆਪ ਵਖਾਣੈ। ਨਾਨਕ ਦਾਸ ਦਾਸਨ ਕੋ ਕਰਿਓ, ਹਰ ਪਾਵੈ ਦਾਸਾ ਰਾਖ ਸੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।